ਕੀ ਨਾਮ ਤੁਹਾਡਾ ਜੀ?
ਬਲਰਾਜ ਸਿੰਘ ਜੀ।
ਕੀ ਮਾਮਲਾ ਜਿਹਦੇ ਮਾਮਲੇ 'ਚ ਤੁਸੀਂ ਅੱਜ ਵੱਡੀ ਗਿਣਤੀ ਐਸਐਸਪੀ ਨੂੰ ਮਿਲਣ ਆਏ ਹੋਏ ਹੋ? ਪੁਲਿਸ ਨੇ ਭਾਵੇਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਪੁਲਿਸ ਨੇ ਸਟੇਟਮੈਂਟ ਵੀ ਦਿੱਤੀ ਹੈ ਐਸਐਸਪੀ ਨੇ, ਤੁਹਾਡਾ ਜਾਂ ਪਿੰਡ ਵਾਲਿਆਂ ਦਾ ਕੀ ਕਹਿਣਾ ਇਸ ਮਾਮਲੇ 'ਚ?
ਸਾਡਾ ਤਾਂ ਜੀ ਇਹੀ ਕਹਿਣਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਜੀ ਸਾਰਾ ਪਰਿਵਾਰ ਇਹਨਾਂ ਨੇ ਖਤਮ ਕਰ ਚੁੱਕੇ ਆ।
ਕਿਆ- ਕੀ ਲੱਗਦੀ ਸੀ ਤੁਹਾਡੀ ਜਿਹੜੀ ਮ੍ਰਿਤਕ?
ਮੇਰੀ ਭੈਣ ਸੀਗੀ ਕਿਰਨਜੀਤ ਕੌਰ।
ਜਿਵੇਂ ਡਾਊਟ ਕੀਤਾ ਜਾ ਰਿਹਾ ਵੀ ਤਿੰਨ ਜਣਿਆਂ ਨੂੰ ਇੱਕ ਬੰਦਾ ਇਕੱਲਾ ਨਹੀਂ ਏਡੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਕੋਈ ਸ਼ੱਕ ਸੁਭਾਅ ਕਿਸੇ ਹੋਰ ਹੋਰ ਕਿਸੇ ਬੰਦੇ ਤੇ?
ਤਿੰਨ ਹੀ ਜਵਾਕ ਨਹੀਂ ਸਮਝਦੇ ਇੱਕ ਬੰਦੇ ਤੋਂ, ਇੱਕ ਬੰਦਾ ਤਿੰਨ ਨੌਜਵਾਨਾਂ ਨੂੰ ਕਿਵੇਂ ਮਾਰ ਸਕਦਾ ਹੈ ਇਕੱਲਾ?
ਪਹਿਲਾਂ ਤੁਹਾਡੀ ਭੈਣ ਨੇ ਕੋਈ ਇਸ ਬੰਦੇ ਬਾਰੇ ਕੋਈ ਅਹ, ਜ਼ਿਕਰ ਕਰਿਆ ਕੋਈ ਖਤਰੇ ਖਤਰੇ ਦਾ?
ਕੋਈ ਨਹੀਂ ਜੀ, ਇਹ ਇੰਨਾ ਇਹ ਜਾਂ ਤਾਂ ਦਬਾਅ ਬਣਾਇਆ ਭਾਈ ਇਹ ਬੰਦੇ ਦਾ ਕੋਈ ਵੀ, ਅਤੇ ਜਾਂ ਕੋਈ ਜਵਾਕਾਂ ਨੂੰ ਦਬਾਅ ਪਾ ਕੇ ਜੀ ਸਾਡੇ ਤੀਕਰ ਗੱਲ ਆਉਣ ਹੀ ਨਹੀਂ ਦਿੱਤੀ ਗਈ ਜੀ।
ਕਿੰਨੀ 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 ਪੈਲੀ ਸੀ ਉਹਦੇ ਕੋਲ?
ਪਹਿਲਾਂ ਜਿਹੜੀ ਘਰ ਦੀ ਪੈਲੀ ਸੀਗੀ ਜੀ, ਉਹ ਵੇਚੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੈਲੀ ਦਵਾਈ, ਉਹ ਪੈਲੀ ਵੇਚ ਕੇ ਸਾਰੇ ਪੈਸੇ ਤੇ ਸਿਉਣਾ ਸੀ ਉਹਨਾਂ ਕੋਲੇ, ਤੇ ਸਾਰੇ ਦਾ ਸਾਰਾ ਇਹ ਬੰਦੇ ਨੇ ਆਪਦੇ ਪਰਿਵਾਰ ਦੇ ਰੂਹ ਕਰਤਾ। ਇਧਰਲੇ ਪਾਸੋਂ ਵੇਚੀ ਗਿਆ ਤੇ ਉਧਰਲੇ ਪਾਸੇ ਉਹਨਾਂ ਦਾ ਬਣਾਈ ਗਿਆ, ਤੇ ਉਹਨਾਂ ਦਾ ਪੂਰਾ ਇਸ 'ਚ ਹੱਥ ਹੈਗਾ ਪਰਿਵਾਰ ਦਾ। ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜਾਂ ਪਤਾ ਨਹੀਂ। ਜਾਂ ਪਰਿਵਾਰ ਦਾ ਇੱਕ ਮੁੰਡਾ ਜੀ, ਇਹਦਾ ਘਰ ਵਾਲੀ ਆ, ਇਹਦਾ ਪਿਓ।
ਕੌਣ ਹੈ ਇਹਦੇ ਪਰਿਵਾਰ 'ਚ ਹੋਰ?
ਜਦੋਂ ਇਹਨੇ ਵੀਡੀਓ ਪਾਈ ਆ ਲਾਈਵ ਹੋ ਕੇ, ਤਾਂ ਉਹ ਬੰਦਾ ਦਰਖਾਸਤ ਦੇ ਕੇ ਗਿਆ ਥਾਣੇ, ਪਿਓ ਇਹਦਾ। ਤੇ ਜੇ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਉਹਨਾਂ ਉਹ ਬੋਲਦੇ ਆ ਵੀ ਅਸੀਂ ਅੱਡ ਸੀ ਇਹਨਾਂ ਦੇ ਨਾਲੋਂ ਤੇ ਸਾਡੀ ਕੋਈ ਬੋਲ ਚਾਲ ਨਹੀਂ। ਦੋ ਇਹਦੇ ਭਰਾ ਫੌਜੀ ਆ, ਉਹ ਉਹ ਕਹਿ ਰਹੇ ਆ ਵੀ ਸਾਡੀ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਪਰ ਹੈ ਸਾਰਾ ਕੁਝ ਵਿੱਚ ਆ ਜੀ ਉਹਨਾਂ ਦੇ ਵਿੱਚ ਆ। ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਅੱਛਾ, ਪਤਾ ਇਹ ਲੱਗਿਆ ਵੀ ਇਹਦੇ ਕੋਲੇ, ਕੁੜੀ ਕੋਲੇ ਕੋਈ ਔਰਤ ਇਹਦੀ ਰਿਸ਼ਤੇਦਾਰ ਹੋਰ ਵੀ ਰਹਿੰਦੀ ਸੀ, ਉਹ
ਇਹਦੀ ਭੂਆ ਜੀ ਦੀ, ਹਾਂ।
ਸਾਡੀ ਭੂਆ ਸੀਗੀ ਜੀ, ਉਹ ਰਹਿੰਦੀ ਸੀ, ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀਗਾ। ਸਾਨੂੰ ਹੁਣ ਅੱਜ ਇਹ ਵੀ ਸ਼ੱਕ ਹੋ ਰਿਹਾ, ਅੱਜ ਤੋਂ ਵੀਹ ਦਿਨ ਪੱਚੀ ਦਿਨ ਪਹਿਲਾਂ ਉਸ ਦੀ ਮੌਤ ਹੋਈ ਆ, ਤਾਂ ਜਮਾ ਅਚਾਨਕ, ਜਮਾ ਕੋਈ ਕਿਤੇ ਵੀ ਕੋਈ ਦਿੱਕਤ ਨਹੀਂ ਸੀ, ਤਾਂ ਇੱਕੇ ਦਿਨ 'ਚ ਉਹਦੀ ਮੌਤ ਹੋ ਗਈ ਆ, ਤੇ ਇੱਕੋ ਲਗਤ ਜਿਵੇਂ ਕੁਛ ਇਹ ਬੰਦੇ ਨੇ ਦੇ ਦਿੱਤਾ ਹੁੰਦਾ। ਉਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਹਿਲਾਂ ਉਹ ਰਸਤੇ 'ਚੋਂ ਹਟਾਈ ਗਈ ਆ, ਫਿਰ ਉਦੋਂ ਬਾਅਦ ਮੇਰੀ ਭੈਣ ਤੇ ਭਾਂਜਾ ਤੇ ਭਾਂਜੀ ਮਾਰਤੀ ਇਹਨੇ।
ਖਤਮ ਕਰਤਾ ਜੀ ਸਾਡਾ ਸਾਰਾ।
ਇਹਨਾਂ ਦੇ ਪਰਿਵਾਰ ਦਾ ਹੱਥ ਆ ਜੀ ਪੂਰਾ, ਇਹਦੇ ਇਹਦੀ ਵਾਈਫ ਦਾ ਵੀ ਤੇ ਇਹਦੇ ਮੁੰਡੇ ਦਾ ਵੀ, ਉਹ ਨਾਲ ਸਹਿਮਤ ਨੇ, ਠੀਕ ਹੈ ਕਿ ਨਹੀਂ? ਜਿਹੜਾ ਦੂਜਾ ਦਾ ਪਿਓ ਹੈਗਾ ਇਹ ਮੁੰਡੇ ਦਾ, ਉਹਨੂੰ ਵੀ ਸਾਰਾ ਪਤਾ ਸੀ, ਪੈਸੇ ਦਾ ਵੀ ਪਤਾ ਸੀ ਵੀ ਕਿੱਥੋਂ ਆ ਰਿਹਾ, ਕੀ ਉਹਨੇ ਘਰ-ਬਾਰ ਬਣਾ ਲਿਆ ਜੀ, ਠੀਕ ਹੈ ਕਿ ਨਹੀਂ? ਇਹਨਾਂ ਨੇ ਰਲ ਰਲ- ਰਲ ਕੇ ਸਾ- ਤਿੰਨੇ ਚਾਰੇ ਜਾਣਿਆਂ ਨੇ ਫੇਰ ਕੰਮ ਕਰਿਆ, ਫੇਰ ਮਾਰੇ ਨੇ। ਕੋਈ ਐਂ ਨਹੀਂ ਹੈਗਾ ਵੀ ਇਹਦੇ ਇਕੱਲੇ ਨੇ ਮਾਰਤੇ।
ਇਹਦੀ ਵਾਈਫ ਨੂੰ ਵੀ ਪਤਾ ਸੀਗਾ।
ਇੱਧਰ ਤਾਂ ਜੀ ਕੋਠੀਆਂ ਪਾਈ ਬੈਠਾ, ਅੱਧਾ ਕਿੱਲਾ ਪੈਲੀ ਦਾ ਉਹ ਵੀ ਵੇਚੀ ਬੈਠਾ।
ਹਾਂਜੀ। ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਦੇ ਬਾਈ ਨੇ ਨਾਮ ਨਾਮ ਹੋਵੇ ਜੀ ਇਹਦੇ, ਇਹਦੀ ਵਾਈਫ ਦਾ ਤੇ ਇਹਦੇ ਮੁੰਡੇ ਦਾ, ਠੀਕ ਹੈ, ਇਹਦਾ ਜਿਹੜਾ ਪਿਓ ਹੈ ਇੱਕ, ਜਾਣੀ ਕਿ ਇਹ ਜ਼ਰੂਰੀ ਇਹ ਹੋਣੇ ਚਾਹੀਦੇ ਨੇ ਵਿੱਚ।
ਤੇ ਅ- ਅੱਧੇ ਕਿੱਲੇ ਵਾਲਾ ਜੀ ਸਮਝ ਲਓ ਵੀ ਇੱਕ ਤਾਂ ਕੋਠੀ ਤੇ ਸੱਠ ਸੱਤਰ ਲੱਖ ਰੁਪਈਆ ਲਾਈ ਜਾਂਦਾ।
ਅੱਧਾ ਕਿੱਲਾ ਕਿਹਦੇ ਕੋਲੇ ਆ?
ਇਹਦੇ ਲਵੇ ਤੀ
ਇਹ ਜਿਹੜਾ ਕੰਤੀ ਇਕਲ ਅੱਧਾ ਕਿੱਲਾ ਜਾਂਦੀ ਉਹ ਵੀ ਵੇਚਤਾ ਸੀ ਇਹਨੇ
ਇਹਦੀ ਆਪ ਦੀ ਜ਼ਮੀਨ ਅੱਧਾ ਕਿੱਲਾ?
ਪਹਿਲੀ ਵੇਚਤਾ ਸੀ ਉਹਨਾਂ ਨੇ।
ਪਹਿਲਾਂ ਪਹਿਲਾਂ ਹੀ। ਤੇ ਹੁਣ ਕੋਠੀ ਵੀ ਪਾਲੀ, ਤਿੰਨ ਗੱਡੀਆਂ, ਤੀਜੀ ਗੱਡੀ ਨਵੀਂ ਲਿਆਇਆ ਤੇ ਬਾਕੀ ਮੁੰਡੇ ਦਾ ਤੀਹ ਲੱਖ ਭਰਿਆ ਜੀ ਇਸ ਨੇ ਬਾਹਰ ਜਾਣ ਦਾ,
ਉਹ ਸਾਰੇ
ਪੈਂਤੀ ਲੱਖ ਰੁਪਇਆ ਭਰਿਆ ਉਹਦਾ,
ਪੈਂਤੀ ਲੱਖ।
ਪੈਸੇ ਇਹਨਾਂ ਦੇ ਇਹਨਾਂ ਦੇ ਉਹ
ਉਹ ਫਸ ਗਏ
ਉਹ ਸਾਰੇ ਪੈਸੇ ਇੱਧਰੋਂ ਸਾਡੀ ਮੇਰੀ ਲੜਕੀ ਤੋਂ ਲੈ ਕੇ ਹੀ ਤੇ ਮੁੜ
ਕੀਤੇ ਆ ਜੀ।
ਇਹ
ਕੇ ਜਾਣੀ ਜਦੋਂ ਉਹਨੇ ਪੈਸੇ ਮੰਗੇ, ਹੁਣ ਆਹ ਕਾਰਵਾਈ ਕਰਤੀ। ਇਹ ਨਹੀਂ ਪਤਾ ਵੀ ਘਰੋਂ ਹੀ ਕੋਈ ਨਸ਼ਾ ਦੇ ਕੇ ਜਾਂ ਕੋਈ ਟੀਕੇ ਲਾ ਕੇ ਲੱਗਿਆ ਹੋਵੇ।
ਰੀਜਨ ਨਾਲ ਸੀਗਾ।
ਤੁਸੀਂ ਕੀ ਲੱਗਦੇ ਹੋ ਉਹਦੇ ਜਿਹੜੀ?
ਮੈਂ ਉਹਦਾ ਪਿਤਾ ਜੀ ਹਾਂ ਜੀ ਗੁੱਡੀ ਦਾ, ਨਛੱਤਰ ਸਿੰਘ ਆ ਜੀ,
ਕੀ ਨਾਮ ਤੁਹਾਡਾ? ਅੱਛਾ।
ਭਦੌੜ ਤੋਂ।
ਇੱਥੇ ਚਾਰ ਪਿੰਡਾਂ ਦੇ ਪੰਚਾਇਤਾਂ ਆਈਆਂ ਹੋਈਆਂ ਜੀ ਇਨਸਾਫ ਲਈ।
ਬਸ ਹੋਰ ਇਹ ਕਹਿਣਾ ਚਾਹੁੰਦੇ ਆ ਜੀ ਵੀ ਇਹ ਉਹਦਾ ਪਿਓ ਵੀ ਵਿੱਚ ਲੈਣਾ ਚਾਹੀਦਾ ਤੇ ਉਹਦਾ ਟੱਬਰ ਤੇ ਮੁੰਡਾ ਤੇ ਹਾਂ ਚਾਰੇ ਬੰਦੇ ਹੋਣੇ ਚਾਹੀਦੇ।
ਮੁੰਡਾ, ਉਹਦੀ ਵਾਈਫ, ਇਹ ਚਾਰੇ ਬੰਦੇ ਨਾਲ ਹੋਣੇ ਚਾਹੀਦੇ। ਇਹ ਹੈਗੇ ਵੀ ਤੀ, ਮੇਰਾ ਘਰ ਆ ਜੀ, ਮੇਰਾ ਭਤੀਜਾ ਲੱਗਦਾ ਸੀ, ਠੀਕ ਨਹੀਂ, ਉਹ ਮੇਰੇ ਭਾਬੀ ਜੀ ਲੱਗਦੇ ਸੀਗੇ ਅਤੇ ਮੈਂ ਦੇਖੇ ਵੀ ਨਾ ਉੱਥੇ ਹੀ ਰਹਿੰਦੇ ਸੀ ਤਕਰੀਬਨ ਇਹ। ਇਹਨਾਂ ਨੂੰ ਪਤਾ ਸੀ ਕਿੱਥੋਂ ਪੈਸਾ ਆ ਰਿਹਾ ਇਹਨਾਂ ਦੇ ਘਰੋਂ, ਠੀਕ ਹੈ ਕਿ ਨਹੀਂ, ਖਾ ਰਹੇ ਸੀ ਸਾਰਾ ਕੁਝ, ਜ਼ਮੀਨ ਵੇਚ ਕੇ ਖਾ ਗਿਆ, ਸਭ ਕੁਝ ਖਾ ਗਿਆ ਬਾਈ ਜੀ। ਐਂਡ 'ਤੇ ਉਹ ਜਵਾਕ ਸੀਗੇ ਨਿੱਕੇ ਨਿੱਕੇ, ਉਹ ਮਾਰ ਕੇ ਦੇਖੋ, ਦੇਖਿਆ ਨਹੀਂ ਜਾਂਦੀਆਂ ਫੋਟੋ ਉਹਨਾਂ ਦੀਆਂ ਕਿਹੜੇ। ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਬਾਈ।
ਤੁਹਾਡਾ ਵਰਤ ਵਰਤੇਵਾ ਹੈ ਨਹੀਂ ਸੀ ਜੀ? ਜਿਵੇਂ
ਨਹੀਂ ਹੈਗਾ ਸੀ ਬਾਈ।
ਹੈਗਾ
ਭਤੀਜੇ ਬਾਰੇ, ਭਤੀਜੀ ਬਾਰੇ ਤੁਹਾਨੂੰ ਉਮਰ ਨਹੀਂ ਪਤਾ ਜਾਂ ਕੁਛ ਹੋਰ ਨਹੀਂ ਪਤਾ, ਆਉਣ
ਇਹ ਉਹ ਆ ਜੀ ਇਹ।
ਨਹੀਂ, ਉਹ ਸਾਲ ਸੀ ਮਹੀਨੇ ਦਾ ਵੀ ਐਂ ਹੋ ਗਿਆ ਵੀ ਜਾਣੀ ਕਿ ਇੰਨੇ ਕੁ ਤਕਰੀਬਨ ਉਮਰ ਆ ਬਾਈ ਬਾਈ ਕੁ ਸਾਲ ਵੀ।
ਜਾਣ ਨਹੀਂ ਸੀਗਾ ਆਪਣਾ? ਤੇ ਇਹ ਬਾਈ ਦੀ ਕਾਤਲ ਦੀ ਜਦੋਂ ਉਹਨਾਂ ਦੇ ਘਰੇ ਆਉਣੀ ਜਾਣੀ ਸੀ, ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੇ ਘਰ ਦਾ ਮੋਢੀ ਉਹ ਬਣਿਆ ਵਾ ਸੀ, ਉਦੋਂ ਤੁਸੀਂ ਕੋਈ ਇਤਰਾਜ਼ ਨਹੀਂ ਜਤਾਇਆ ਜੀ?
ਬਿਲਕੁਲ। ਹਾਂਜੀ ਹਾਂਜੀ। ਨਹੀਂ ਕਿਹਾ ਬਾਈ।
ਵੀ ਜਦੋਂ ਦੇਖੋ ਤਾਂ ਕੁੜੀ ਦਾ ਪਿਓ ਵੀ ਸੀ, ਭਰਾ ਸੀ, ਤੁਸੀਂ ਦਿਓਰ ਸੀ, ਸਾਰਾ ਸੀ, ਸਾਕ ਸੰਬੰਧੀ, ਉਹ ਕਿਉਂ ਨਹੀਂ ਉਦੋਂ ਆਪ ਵਰਤ ਰਹੇ ਸੀ ਤੁਸੀਂ?
ਨਹੀਂ ਇਹ ਨਹੀਂ ਜਿੰਨੇ ਜੋਗੇ ਦੇਖੋ, ਜਿਸ ਤਰੀਕੇ 'ਚ ਗੱਲ ਹੁੰਦਾ, ਅਗਲਾ ਕਹਿੰਦਾ ਸਾਡੇ ਘਰ ਦੀ ਮਾਮਲਾ ਹੈ ਉਹ, ਅਸੀਂ ਉਹ ਕਿਹਾ। ਮੈਂ ਮੇਰੀ ਲੜਾਈ ਵੀ ਹੋਈ ਆ ਦੋ ਤਿੰਨ ਵਾਰੀ, ਇਹੀ ਜਿਹੀ ਗੱਲ ਨਹੀਂ, ਇਹ ਬੰਦੇ ਨੂੰ ਡੱਕਰਿਆ ਵੀ ਮੈਂ ਤੋਂ, ਪਰ ਜਦੋਂ ਬੰਦਾ ਘਰ ਦਾ ਉਹ ਕਹਿ ਰਿਹਾ, ਉਹ ਭਰਜਾਈ ਦੀ ਜਿਹੜੀ ਸਾਡੀ ਉਹ ਮਗਰ ਲੱਗ ਕੇ, ਜਿਵੇਂ ਲਾ ਲਓ ਜਵਾਕ ਛੋਟੇ ਸੀਗੇ ਬੱਚੇ, ਅਤੇ ਉਹਨਾਂ ਨੇ ਵੀ ਬਸ ਉਹ ਕਿਵੇਂ ਹੱਥ 'ਤੇ ਚਾੜੀ ਹੋਈ ਤੀ ਜੀ ਉਹ ਵੀ ਸਾਡਾ ਘਰ ਦਾ ਮਸਲਾ, ਤੁਹਾਨੂੰ ਕੀ ਲੈਣਾ, ਤਾਂ ਕਰਕੇ ਸੀਗਾ ਵੀ ਨਹੀਂ।
ਬਾਕੀ ਲਾਲਚ ਦਿੱਤਾ ਨਾ ਜੀ, ਜਿਵੇਂ ਹੁਣ ਉਹ ਪੈਲੀ ਵੇਚ ਕੇ ਥੋੜ੍ਹਾ ਉਹ ਕਰਤਾ ਅਤੇ ਫਿਰ ਦੁਬਾਰੇ ਪੈਲੀ ਲੈ ਕੇ ਅਤੇ ਪ ਪੈਲੀ ਵੇਚੀ ਹੈ, ਉਹਦੇ ਨਾਲ ਆਇਆ ਵੀ ਆਪਾਂ ਵੱਧ ਬਣਾ ਲਾਂਗੇ। ਲਾਲਚ ਨਾਲ ਲਾਲਚ ਲਵਾਇਆ ਜਵਾਕਾਂ ਨੂੰ, ਜਵਾਕ ਨਿਆਣੇ ਸੀ, ਦਬਾਅ ਪਾਇਆ ਵਾ ਨਾਲ।
ਵੀ ਵੀ ਸੋ ਵੀ ਤੁਹਾਨੂੰ ਪੈਲੀ ਲੈ ਕੇ ਦੇਣਾ। ਇਹ ਘੱਟੋ ਘੱਟ ਜੀ ਛੇ ਕਰੋੜ ਦਾ ਮਸਲਾ, ਸਾਢੇ ਛੇ ਕਿੱਲੇ ਤੇ ਇੱਕ ਕਨਾਲ ਤਾਂ ਉਹਦੀ ਆਪਦੀ ਘਰ ਦੀ ਸੀ ਪੈਲੀ, ਉਹ ਵੇਚ ਕੇ ਸਾਢੇ ਚਾਰ ਕਿੱਲੇ ਦਵਾਤੇ, ਉਹ ਸਾਢੇ ਚਾਰ ਕਿੱਲੇ ਪਲਾਟਾਂ 'ਚ ਆ ਗਈ। ਉਹ ਜਾਣੀ ਦੀ ਘੱਟੋ ਘੱਟ ਚਾਰ ਪੰਜ ਕਰੋੜ ਦੀ ਤਾਂ ਉਹ ਵਿਕੀ ਹੈ ਜੀ। ਸੋਲਾਂ ਤੋਲੇ ਸੋਨਾ ਉਹ ਵੀ ਇਹਨੇ ਬੈਂਕ 'ਚੋਂ ਕਢਾਏ, ਬਰਨਾਲੇ 'ਚੋਂ ਇੱਥੇ ਲਿਆਇਆ ਸੇਖੇ, ਉਹ ਵੀ ਇਹਨੇ ਰਫੂ ਚੱਕਰ ਕਰਤਾ ਜੀ। ਅਤੇ ਸਤਾਰਾਂ ਸਾਲਾਂ ਦਾ ਠੇਕਾ ਜੀ, ਪੈਲੀ ਦਾ ਸਾਢੇ ਛੇ ਕਿੱਲਿਆਂ ਦਾ, ਉਹ ਪੰਜਾਹ ਲੱਖ ਦੇ ਇਰਦ ਗਿਰਦ ਉਹ ਬਣਦਾ ਜੀ, ਛੇ ਕਰੋੜ ਦਾ ਘਪਲਾ ਬਣਦਾ ਸਾਰਾ।
ਜਦੋਂ ਇਹਦੇ ਘਰ ਵਾਲੇ ਦੀ ਮੌਤ ਹੋਈ, ਉਦੋਂ ਬਾਅਦ ਤੁਹਾਡਾ ਆਉਣ ਜਾਣ ਰਿਹਾ ਪਰਿਵਾਰ?
ਆਉਣ ਜਾਣ ਰਿਹਾ ਜੀ। ਫਿਰ ਅਸੀਂ ਹੁਣ ਛੋਟਾ ਪਰਿਵਾਰ ਆ, ਦੋ ਜੀਆਂ ਅਸੀਂ, ਜਾਣੀ ਮਹੀਨੇ ਬਾਅਦ ਗੇੜਾ ਮਾਰਦੇ ਜੀ।
ਫਿਰ ਇਹ ਜਦੋਂ ਸਾਰੀਆਂ
ਸਾਨੂੰ ਕੋਈ ਭੇਤ ਨਹੀਂ ਦਿੱਤਾ ਇਹਨਾਂ ਨੇ।
ਤੁਹਾਡੀ ਧੀ ਨੇ ਜਦੋਂ ਤੁਸੀਂ ਹੁਣ ਦੱਸ ਰਹੇ ਹੋ ਵੀ ਸਤਾਰਾਂ ਸਾਲਾਂ ਦਾ ਠੇਕਾ ਉਹਨੇ ਦਿੱਤਾ ਹੀ ਨਹੀਂ ਸੀ, ਪੈਸੇ ਉਹ ਖਾ ਰਿਹਾ ਸੀ, ਇਹ ਗੱਲ ਤੁਹਾਨੂੰ ਪਹਿਲਾਂ ਪਤਾ ਸੀ ਜਾਂ ਕਤਲ ਤੋਂ ਬਾਅਦ ਪਤਾ
ਬਹੁਤ ਲੰਮਾ ਸਮਾਂ ਹੁੰਦਾ ਬਹੁਤ।
ਨਹੀਂ ਜੀ, ਉਹ ਉਹਨੂੰ ਲਾ ਹੁਣ ਸਾਨੂੰ ਪਤਾ ਲੱਗਿਆ, ਉਹਨੂੰ ਲਾਲਚ ਦੇਤਾ ਵੀ ਤੈਨੂੰ ਮੈਂ।
ਲੱਗੀ? ਹੁਣ ਤੁਹਾਨੂੰ ਕਿਹਨੇ ਦੱਸਿਆ ਵੀ ਇਹ ਸਤਾਰਾਂ ਸਾਲਾਂ ਦਾ ਠੇਕਾ ਉਹਦੇ ਕੰਨੀ ਰਹਿੰਦਾ ਸੀ?
ਉਹ ਇੱਕ ਸਾਡੇ ਕੋਲੇ ਸਬੂਤ ਪਰੋ ਨੋਟ ਦਾ ਵੀ ਪਿਆ ਜੀ।
ਜੀ।
ਹੁਣ ਜਿਹੜਾ ਪਰੋ ਨੋਟ ਮਿਲਿਆ ਇਹਦੇ।
ਉਹ ਪਰੋ ਨੋਟ ਦਾ ਸਬੂਤ ਜਿਹੜਾ ਢਾਈ ਲੱਖ ਦਾ ਉਹ ਪਰੋ ਨੋਟ ਆ, ਉਹ ਤੇ ਡੇਟ ਪਵਾਈ ਆ, ਤੇਈ ਚ ਖਤਮ ਹੁੰਦੀ ਸੀ ਡੇਟ।
ਜੀ।
ਉਹਨੂੰ ਕਹਿੰਦਾ ਵੀ ਮੈਂ ਨਾ ਡੇਟ ਵਧਾ ਲਿਆਉਣਾ, ਉਹ ਪਰੋ ਨੋਟ ਤਾਂ ਨਵਾਂ ਹੋਣਾ ਸੀ। ਉਹਨੇ ਥੱਲੇ ਆਪ ਹੀ ਪਤਾ ਨਹੀਂ ਕਿਸੇ ਤੋਂ ਲਿਖਾ ਕੇ ਜਾਂ ਆਪ ਲਿਖਾ ਕੇ ਤਾਂ ਛੱਬੀ ਸੱਤ ਤੱਕ ਉਹ ਡੇਟ ਵਧਾਤੀ ਜੀ।